ਜਿਸ ਦਿਨ ਤੁਸੀਂ ਸਰਕਾਰ ਬਣਾਤੀ ਪਹਿਲੇ 10 ਦਿਨਾਂ ਦੇ ਅੰਦਰ ਪੰਜਾਬ ਵਿੱਚ ਜਿਹਦੇ ਕੋਲੇ ਟਿਊਬਵਲ ਕਨੈਕਸ਼ਨ ਨਹੀਂ ਆ ਉਹਨੂੰ ਟਿਊਬਵਲ ਕਨੈਕਸ਼ਨ ਦਿੱਤਾ ਜਾਊਗਾ ਬੜੇ ਸੋਨਹਾਰ ਓਕੇ ਸੋਕੇ ਅਸਾਲਟ ਪਾ ਲੋ ਹੁਣ 15 ਲੱਖ ਰੁਪਏ ਮੰਗਦੇ ਆ ਟਿਊਬਵਲ ਕਨੈਕਸ਼ਨ ਵਾਸਤੇ 20 ਲੱਖ ਦਾ ਹੋ ਗਿਆ ਦੇਖ ਲੋ ਪਹਿਲੇ ਹੀ 10 ਦਿਨਾਂ ਜਿਹਦੇ ਕੋਲੇ ਟਿਊਬਵਲ ਕਨੈਕਸ਼ਨ ਨਹੀਂ ਆ ਪਹਿਲੇ ਵੀ ਅਸੀਂ ਦਿੱਤੇ ਸੀ ਤੇ ਹੁਣ ਵੀ ਪੂਰੇ ਮੁਕੰਮਲ ਕਰ ਦਾਂਗੇ ਦੂਜੀ ਗੱਲ ਦੂਜੀ ਗੱਲ ਟੇਲਾਂ ਤੇ ਪਾਣੀ ਪਹੁੰਚਾਉਣ ਵਾਸਤੇ ਤੁਹਾਡੀ ਖੇਤੀ ਵਧਾਉਣ ਵਾਸਤੇ ਪਾਈਪਾਂ ਦਾ ਸਿਸਟਮ ਸ਼ੁਰੂ ਕਰਾਂਗੇ ਪਾਈਪਾਂ ਰਾਹੀਂ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾ ਦਾਂਗੇ ਐ ਨਹੀਂ ਮੇਰੀ ਜਦ ਮੈਂ ਕਹਿਣਾ ਹੁਣ ਐ ਨਹੀਂ ਕਹਿੰਦਾ ਕਿ ਥੋੜੇ ਜੇ ਪ੍ਰੋਜੈਕਟ ਨੱਕੀ ਕਰ ਦਾਂਗੇ ਕੋਈ ਬਾਅਦ ਮੰਗੇ ਨਾ ਪਾਈਪ ਮੰਗੇ ਸੋਨਹਾਰਾ ਜਿਹੜੇ ਲਿਫਟ ਬੰਬ ਲੱਗੇ ਸੀ ਤੇ ਇਹਨਾਂ ਨੇ ਚਕਾਤੇ ਇੱਥੇ ਲੋੜ ਸੀ ਉਹ ਵਾਪਸ ਤੁਹਾਨੂੰ ਚਾਲੂ ਕਰ ਦਾਂਗੇ ਤੇ ਮੈਂ ਵੱਡੀ ਗੱਲ ਅੱਜ ਬੈਠੀ ਹੈ ਲੀਡਰਸ਼ਿਪ ਅਕਾਲੀ ਦਲ ਦੀ ਆ Rajasthan ਕਨਾਲ ਜਿਹੜਾ ਪੰਜਾਬ ਦਾ ਪਾਣੀ ਲੈ ਕੇ ਜਾ ਰਿਹਾ ਹੈ ਆ ਪਾਣੀ ਭੇਜਿਆ ਸੀ ਕਾਂਗਰਸ ਨੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਪਾਣੀ ਦਾ ਹੱਕ ਉਹ ਸੂਬੇ ਦਾ ਹੈ ਦੂਜਾ ਸੂਬਾ ਲੈ ਨਹੀਂ ਸਕਦਾ ਪਰ ੱੱਕੇ ਨਾਲ ਕਾਂਗਰਸ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ ਤੇ ਕਾਂਗਰਸੀਆਂ ਨੇ ਨਹਿਰ ਕੱਢਤੀ ਆ ਨਹਿਰ ਬੰਦ ਕਰਾਉਂਗੇ ਤੇ ਪਾਣੀ ਤੁਹਾਡੇ ਪੰਜਾਬ ਵਿੱਚ ਆ ਸਾਡੇ ਅਬੋਰ ਸਾਈਡ ਤੇ ਅਬੋਰ ਸਾਈਡ ਤੇ ਤੇ ਕਈ ਇਧਰ ਇਲਾਕੇਾਂ ਸੇਮ ਫਿਰ ਤੋਂ ਆ ਗਈ ਹੈ ਇੱਕ ਗੱਲ ਨੋਟ ਕਰਿਓ ਜਦੋਂ ਜਦੋਂ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਨਹੀਂ ਲਿਆਉਂਦੇ ਨਾਲ ਦੇ ਨਾਲ ਸੇਮ ਆ ਜਾਂਦੀ ਹੈ ਕਿ ਨਹੀਂ ਨਾ ਸਾਫ਼ ਕਰਨ ਸੇਨ ਨਾਲਾ ਨਾ ਮਰਮਤ ਕਰਨ ਜੇ ਬਚਣਾ ਹੈ ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ ਲੇ 10 ਦਸਤਰਾ ਦੇ ਅੰਦਰ ਜਿੰਨੀਆਂ ਬਾਰਡਰ ਦੀਆਂ ਜ਼ਮੀਨਾਂ ਕੱਚੀਆਂ ਸਾਰੀਆਂ ਪੱਕੀਆਂ ਕੀਤੀਆਂ ਜਾਣਗੇ ਜੇ ਬਾਪੂ ਬੰਦੇ ਮੈਂ ਤੁਹਾਨੂੰ ਇੱਕ ਹੋਰ ਕੰਨਾ ਚਾਹਣਾ ਆ ਜਿਹੜੇ ਤੁਹਾਡੇ ਇੰਤਕਾਲ ਹੈ ਅੱਧੇ ਪੰਗੇ ਇੰਤਕਾਲਾਂ ਦੇ ਆ ਇੱਕ ਸਾਲ ਦੇ ਅੰਦਰ ਅੰਦਰ ਸਾਰੀਆਂ ਜ਼ਮੀਨਾਂ ਮੁਫਤ ਸਰਕਾਰ ਨੂੰ ਕਹਿ ਕੇ ਸਾਰਿਆਂ ਜ਼ਮੀਨਾਂ ਦੀ ਇntਕਾਲ ਕੀਤਾ ਜਾਊਗਾ ਆ ਸਾਂਝੇ ਖਾਤੇ ਮਰਵਾਉਂਦੇ ਆ ਤਕਸੀਮ ਜਿਹੜੀ ਤਕਸੀਮ ਹੈ ਤੇ ਇntਕਾਲ ਦੂਜੀ ਗੱਲ ਪਿੰਡਾਂ ਵਿੱਚ ਤੁਸੀਂ ਰਹਿੰਦੇ ਹੋ ਬਹੁਤ ਗਰੀਬ ਹੈ ਉਹਨਾਂ ਦੀ ਕੋਈ ਜਾਇਦਾਦ ਨਹੀਂ ਕਈਆਂ ਕੋਲੇ ਹਰ ਪਿੰਡ ਵਿੱਚ ਲਾਲ ਡੋਰਾ ਹੈ ਲਾਲ ਡੋਰੇ ਦੇ ਅੰਦਰ ਜਿਹਦੇ ਮਕਾਨ ਦੀ ਜਿੰਨੀ ਜ਼ਮੀਨ ਉਹਦੇ ਕਬਜ਼ੇ ਚ ਹੈ ਉਹਦੇ ਨਾਂ ਤੇ ਉਹ ਰਜਿਸਟਰੀ ਕੀਤੀ ਜਾਊਗੀ ਘੜਤ ਘੜਤ ਇੱਕ ਇੱਕ ਉਹਦੇ ਕੋਲੇ ਚੀਜ਼ ਹੋਏ ਕਿਦਾਂ ਮੋਟਰਸਾਈਕਲ ਗੱਡਾ ਲਾਣ ਕਰਨਾ ਅੱਛਾ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਸਹੀ ਮੈਨੇ ਤੇ ਮੈਂ ਆਪਣੀ ਸਰਕਾਰ ਦੇ ਅੰਦਰ ਜਿਵੇਂ ਟਰੈਕਟਰ ਕਹਿੰਦੇ ਸੀ ਕਿਸਾਨ ਦਾ ਗੱਡਾ ਗਰੀਬ ਦਾ ਗੱਡਾ ਤਾਂ ਮੋਟਰਸਾਈਕਲ ਹੈ ਕੋਈ ਟੈਕਸ ਨਹੀਂ ਲੱਗੂਗਾ ਉਹਦੇ ਤੇ ਮੈਂ ਤੁਹਾਨੂੰ ਇਹਦਾ ਕੋਈ ਟੈਕਸ ਨਹੀਂ ਲੱਗੂਗਾ ਮੈਨੂੰ ਜਦੋਂ ਮੈਂ ਜਲਾਲਾਬਾਦ ਤੋਂ ਇਲੈਕਸ਼ਨ ਲੜਦਾ ਸੀ ਇੱਥੇ ਬਹੁਤ ਲੋਕ ਜਲਾਲਾਬਾਦ ਤੋਂ ਆਏ ਆ ਤੁਸੀਂ ਦੇਖ ਲਓ ਉਹ ਨਵੇਂ ਮੋਟਰਸਾਈਕਲ ਲੈ ਕੇ ਆਉਂਦੇ 5 ਸਾਲ ਨੰਬਰ ਹੀ ਨਹੀਂ ਲੈਂਦੇ ਸੀ ਗੱਲ ਸਹੀ ਹੈ ਕਿ ਨਹੀਂ ਜਦੋਂ ਆਪਣੀ ਸਰਕਾਰ ਗਈ ਜਦੋਂ ਆਪਣੀ ਸਰਕਾਰ ਗਈ ਮੈਂ ਜਲਾਲਾਬਾਗ ਕਿ ਚੱਲਿਆ ਸੀ ਥਾਣਿਆਂ ਦੇ ਸਾਹਮਣੇ ਹਰ ਥਾਣੇ ਦੇ ਸਾਹਮਣੇ ਹਜ਼ਾਰਾਂ ਦਰ ਮੋਟਰਸਾਈਕਲ ਫੜਿਆ ਸੀ ਮੈਂ ਸਮਝਿਆ ਕਿ ਕੋਈ ਥਾਣੇ 'ਚ ਰੈਲੀ ਹੋ ਰਹੀ ਹੈ ਨਹੀਂ ਮੈਂ ਬਾਅਦ ਪਤਾ ਲੱਗਾ ਕਿ ਪੁਲਿਸ ਵਾਲੇ ਨੇ ਸਾਰੇ ਅੰਦਰ ਕਰਤੇ ਦੂਜੀ ਗੱਲ ਮੈਂ ਕਹਿਣਾ ਚਾਹਣਾ ਹੈ ਇੱਕ ਮੈਂ ਕਲੀਅਰ ਪੰਜਾਬੀਆਂ ਨੂੰ ਦੱਸਣਾ ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿੰਦਾ ਮੈਂ ਇੱਕ ਗੈਂਗਸਟਰ ਇੱਕ ਗੈਂਗਸਟਰ ਨਹੀਂ ਰਹਿੰਦਾ ਜਿਹੜਾ ਧਮਕੀ ਦੇਊਗਾ ਜਿਹੜਾ ਇਹ ਗੈਂਗਸਟਰ ਬਣੂਗਾ ਉਹਦਾ ਸਾਰਾ ਜ਼ਮੀਨ ਜਾਇਦਾਦ ਸਰਕਾਰ ਕਬਜ਼ਾ ਕਰ ਲਊਗਾ ਉਵੇਂ ਹੀ ਨਸ਼ੇ ਜਿਹੜਾ ਨਸ਼ੇ ਵੇਚੂਗਾ ਉਹਦੇ ਘਰ ਜਾ ਕੇ ਦਾ ਸਾਰੀ ਸਰਕਾਰ ਲੈ ਲੂਗੀ ਤੇ ਅਸੀਂ ਕਾਨੂੰਨ ਵਿੱਚ ਐਮੈਂਡਮੈਂਟ ਕਰਾਂਗੇ ਤੇ ਘੱਟ ਤੋਂ ਘੱਟ 5 ਸਾਲ ਬੇਲ ਨਾ ਹੋ ਸਕੇ ਉਹ ਬੰਦੇ ਦੀ 5 ਸਾਲ ਮੈਂ ਉਹ ਡਿਮਾਂਡ ਤਾਂ ਸੁਣ ਲੋ ਆ ਕੀ ਡਿਮਾਂਡ ਆ ਮੈਂ ਹੋਰ ਗੱਲ ਕਰਨਾ ਚਾਹੁੰਦਾ ਮੇਰੀਆਂ ਗੱਲਾਂ ਨੋਟ ਕਰ ਲਿਓ ਕਿਉਂਕਿ ਜੋ ਕਹਿਣਾ ਮੈਂ ਪੂਰਾ ਕਰੂੰਗਾ ਤੁਹਾਨੂੰ ਮਨੇ ਪਤਾ ਹੈ ਹਰ ਹਰ ਜ਼ਿਲ੍ਹੇ ਵਿੱਚ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਮੈਂ ਖੋਲੂੰਗਾ ਤੇ ਮੈਡੀਕਲ ਕਾਲਜ ਵਿੱਚ ਪੜਾਉਣ ਵਾਸਤੇ ਅੱਧੀਆਂ ਸੀਟਾਂ ਸਰਕਾਰ ਵਾਸਤੇ ਰਿਜ਼ਰਵ ਹੋਣਗੀਆਂ ਜਿੱਥੇ ਭਾਵੇਂ ਗਰੀਬ ਐਸੀ ਪਰਿਵਾਰ ਹੈ ਗਰੀਬ ਬੀਸੀ ਪਰਿਵਾਰ ਹੈ ਜਾਂ ਗਰੀਬ ਜ਼ਿਮੀਦਾਰ ਹੈ ਜਾਂ ਕੋਈ ਜਨਰਲ ਹੈ ਉਹਨੂੰ ਮੈਡੀਕਲ ਕਾਲਜ ਵਿੱਚ 50% ਸੀਟਾਂ ਵਿੱਚ ਮੁਫਤ ਪੜਾਇਆ ਜਾਊਗਾ ਉਵੇਂ ਹੀ ਵੈਟਰਨਰੀ ਕਾਲਜ ਕੀਤਾ ਜਾਊਗਾ ਹੁਣ ਹੋ ਕੀ ਰਿਹਾ ਆਪਣਾ ਗਰੀਬ ਕੋਈ ਡਾਕਟਰ ਨਹੀਂ ਬਣ ਸਕਦਾ ਗਰੀਬ ਕੋਈ ਇੰਜੀਨੀਅਰ ਨਹੀਂ ਬਣ ਸਕਦਾ ਪਰ ਹੁਣ ਕਾਨੂੰਨ ਬਦਲ ਕੇ ਆ ਸਾਰੀਆਂ ਅੱਧੋ-ਅੱਧ ਹੋਣਗੀਆਂ ਇੱਕ ਅਸੀਂ ਕਾਨੂੰਨ ਫਿਰ ਤੋਂ ਬਦਲਾਂਗੇ ਕਿ ਪੰਜਾਬ ਤੋਂ ਬਾਹਰ ਸਰਕਾਰੀ ਨੌਕਰੀ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਕੱਲੇ ਪੰਜਾਬੀਆਂ ਦਾ ਹੱਕ ਹੈ ਬਲੇ ਸੋਨਹਾ ਮੇਰੀ ਇੱਕ ਸੋਚ ਹੈ ਮੈਂ ਚਾਹੁੰਦਾ ਕਿ ਆਪਣੇ ਬੱਚੇ ਨੂੰ ਅਮਰੀਕਾ ਜਾਣ ਜਾਂ ਕੈਨੇਡਾ ਜਾਣ ਉਹਨਾਂ ਨੂੰ ਇੱਥੇ ਰੱਖਣ ਵਾਸਤੇ ਪਹਿਲੇ ਆਪਾਂ ਨੂੰ ਉਹਨਾਂ ਨੂੰ ਟਰੇਨ ਵੀ ਕਰਨਾ ਪੈਣਾ ਅਸੀਂ ਪੰਜਾਬ ਦੇ ਵਿੱਚ 50000 ਬੱਚਿਆਂ ਦੀ ਇੱਕ ਸਕਿੱਲ ਯੂਨੀਵਰਸਿਟੀ ਮਤਲਬ ਕਿ ਇਹ ਸਿਲਸ ਯੂਨੀਵਰਸਿਟੀ ਕੋਲੀ ਜਾਊਗੀ ਜਿੱਥੇ ਜਿਵੇਂ ਇੱਕ ਡਿਪਾਰਟਮੈਂਟ ਮਹਿੰਦਰਾ ਨਿੰਮੇਂਦਰਾ ਨੂੰ ਦਿੱਤਾ ਜਾਊਗਾ ਜਿਹੜਾ ਮਕੈਨਿਕ ਕਿਵੇਂ ਗੱਡੀਆਂ ਠੀਕ ਕਰਨੀਆਂ ਉਹ ਸਿਖਾਉਣਗੇ ਬੱਚਿਆਂ ਨੂੰ ਐਲਐਨਡੀ ਨੂੰ ਦੇ ਕੇ ਇਲੈਕਟ੍ਰੀਸ਼ੀਅਨ ਤੇ ਦੂਜਾ ਪੰਨਾ ਮੇਹਨਤ ਕਰਨਾ ਹੈ ਜਿਨੂੰ ਤੱਕ ਆਪਾਂ ਬੱਚਿਆਂ ਨੂੰ ਆਪਾਂ ਟ੍ਰੇਨ ਨਹੀਂ ਕਰਦੇ ਕੱਲੇ 10ਵੀਂ ਆ 12ਵੀਂ ਦਾ ਕੋਈ ਫਾਇਦਾ ਨਹੀਂ ਘਰ ਤੋਂ ਕਰ ਆਪਣਾ ਬੱਚਾ ਆਪ ਕੁਝ ਰੋਜ਼ਗਾਰ ਕਮਾ ਸਕੇ ਨਾਲੇ ਇੱਕ ਅਸੀਂ ਹੋਰ ਫੈਸਲਾ ਕੀਤਾ ਮੈਂ ਤੁਹਾਨੂੰ ਅੱਜ ਦੱਸ ਰਿਹਾ 10 ਲੱਖ ਰੁਪਏ ਤੱਕ ਲੋਨ ਅਸੀਂ ਦੇਵਾਂਗੇ ਜੀਨੇ ਆਪਣਾ ਕੰਮ ਖੋਲਣਾ ਹੈ ਉਹਦਾ ਕੋਈ ਵਿਆਜ ਨਹੀਂ ਹੋਊਗਾ ਤੇ ਉਹ ਜਿਹੜਾ ਪੈਸਾ 10 ਲੱਖ ਪਹਿਲੇ 3 ਸਾਲ ਤੁਸੀਂ ਕੁਝ ਨਹੀਂ ਮੋੜਨਾ ਉਹਦੇ ਬਾਅਦ ਤੁਸੀਂ 7 ਸਾਲਾਂ 'ਚ ਮੋੜਨਾ ਪਰ ਵਿਆਜ ਨਹੀਂ ਹੋਊਗਾ ਘੱਟ ਤੋਂ ਘੱਟ ਤੁਸੀਂ ਜੇ ਕਿਸੇ ਨੇ ਡੇਰੀ ਦਾ ਕੰਮ ਕਰਨਾ ਹੈ ਬੱਕਰੀਆਂ ਪਾਲਣੀਆਂ ਹੈ ਲੜਕੀਆਂ ਨੇ ਬਿਊਟੀਸ਼ਨ ਦਾ ਕੋਰਸ ਕਰਨਾ ਹੈ ਥੋਡੇ ਕੋਲੇ ਸਾਧਨ ਨਾ ਮੇਰੇ ਕੋਲੇ ਬਹੁਤ ਬੱਚੇ ਆਉਂਦੇ ਆ ਬਹੁਤ ਬੱਚੇ ਆਉਂਦੇ ਆ ਫੀਸ ਨਹੀਂ ਭਰੀ ਜਾਂਦੀ ਐਡਮਿਸ਼ਨ ਨਹੀਂ ਦਿੱਤੀ ਜਾਂਦੀ ਮੇਰੇ ਪੰਜਾਬ ਵਿੱਚ ਕੋਈ ਐਜਾ ਬੱਚਾ ਨਹੀਂ ਹੋਊਗਾ ਕੋਊਗਾ ਪੈਸੇ ਕਰਕੇ ਉਹਦੇ ਉਹਦੀ এডਿਕੇਸ਼ਨ ਨਾ ਹੋਏ ਦੇਖੋ ਪੰਜਾਬ ਆਪਣਾ ਘਰ ਹੈ ਅਸੀਂ ਜੂਣਾ ਮਰਨਾ ਇੱਥੇ ਆ ਤੁਸੀਂ ਬਾਦਲ ਪਰਿਵਾਰ ਨੂੰ ਜਾਣਿਆ ਤੁਸੀਂ ਮੇਰੇ ਪਿਤਾ ਨੂੰ ਜਾਣਦੇ ਹੋ ਮੈਨੂੰ ਲੱਗਦਾ ਤੁਸੀਂ ਤੁਹਾਡੇ ਸਾਰਿਆਂ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ ਤੁਹਾਡੇ ਸਾਰਿਆਂ ਦੇ ਘਰੇ ਕਿਤਨਾ ਕਿਤੇ ਟਾਈਮ ਗਏ ਹੋਣਿਆ ਤੁਹਾਡੇ ਨਾਲ ਬਹਿ ਕੇ ਦੁੱਖ ਸੁੱਖ ਕੀਤਾ ਤੁਸੀਂ ਸਾਡੇ ਪਰਿਵਾਰੋਂ ਅਸੀਂ ਤਾਂ ਇੱਥੇ ਹੀ ਰਹਿਣਾ ਹੈ ਕਿ ਕੇਜਰੀ ਵਾਲਾ ਤੁਹਾਡਾ ਪਰਿਵਾਰ ਬਣ ਸਕਦਾ ਹੈ ਉਹਨੇ ਤਾਂ ਲੁੱਟਣ ਆਇਆ ਤੁਸੀਂ ਇਹਨਾਂ ਨੂੰ ਜ਼ਬਾਨ ਤਾਂ ਜੱਤ ਕਰਾ ਦਿਓ ਤੇਨੇ ਦਾ ਸਾਰਾ ਇਸਮਾਨ ਬਲੇਟ ਕੇ ਸਾਰਾ ਦੂਜੇ ਸੂਬੇ ਚਲੇ ਜਾਊਗਾ ਪਰ ਇਹਨੂੰ ਜਾਣ ਨਹੀਂ ਦਿੰਦੇ